ਆਸਾ ਸ਼੍ਰੀ ਕਬੀਰ ਜੀਓ ਕੇ ਤਿਬਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ। ਦਸ ਮਾਸ ਮਾਤਾ ਉਦਰ ਰਾਖਿਆ, ਬੋਹਰ ਲਾਗੀ ਮਾਇਆ। ਪ੍ਰਾਨੀ ਕਾਹੇ ਕੋ ਲੋਭ ਲਾਗੇ, ਰਤਨ ਜਨਮ ਖੋਇਆ। ਪੂਰਬ ਜਨਮ ਕਰਮ ਭੂਮ, ਬੀਜ ਨਾਹੀ ਬੋਇਆ। ਰਹਾਉ। ਬਾਰਕ ਤੇ ਬਿਰਧ ਭਇਆ, ਹੋਣਾ ਸੋ ਹੋਇਆ। ਜਾਂ ਜਮ ਆਏ ਝੋਟ ਪਕਰੈ, ਤਬੇ ਕਾਹੇ ਰੋਇਆ। ਜੀਵਨੈ ਕੀ ਆਸ ਕਰੇ, ਜਮ ਨਿਹਾਰੈ ਸਾਸਾ। ਬਾਜ਼ੀਗਰ ਸੰਸਾਰ ਕਬੀਰਾ, ਚੇਤ ਢਾਲ ਪਾਸਾ। ਜੀਵਨੈ ਕੀ ਆਸ ਕਰੇ, ਜਮ ਨਿਹਾਰੈ ਸਾਸਾ। ਬਾਜ਼ੀਗਰੀ ਸੰਸਾਰ ਕਬੀਰਾ, ਚੇਤ ਢਾਲ ਪਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਵਾਹਿਗੁਰੂ ਪਰਮਾਤਮਾ ਇੱਕ ਹੈ, ਸਰਵ ਵਿਆਪਕ ਹੈ ਅਤੇ ਸਤਿਗੁਰੂ ਦੀ ਪ੍ਰਸਾਦ, ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਮਿਹਰ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਕਬੀਰ ਜੀ ਦਾ ਆਸਾ ਰਾਗ ਵਿੱਚ ਇਹ ਸ਼ਬਦ ਤੇਈਵਾਂ ਸ਼ਬਦ ਹੈ। ਸ਼ਬਦ ਦੀ ਰਹਾਉ ਦੀ ਪੰਕਤੀ, ਪ੍ਰਾਣੀ ਕਾਹੇ ਕੋ ਲੋਭ ਲਾਗਾ। ਹੇ ਇਨਸਾਨ, ਤੂੰ ਕਿਉਂ ਲਾਲਚ ਵਿੱਚ ਪੈ ਗਿਆ, ਕਿਉਂ ਲੋਭ ਲਾਲਚ ਵਿੱਚ ਪੈ ਗਿਆ ਹੈ? ਰਤਨ ਜਨਮ ਖੋਇਆ। ਇਸ ਲੋਭ ਲਾਲਚ ਪੈ ਕੇ ਤੂੰ ਆਪਣਾ ਕੀਮਤੀ ਮਨੁੱਖਾ ਜਨਮ, ਜੋ ਹੀਰਿਆਂ ਵਰਗਾ, ਰਤਨਾਂ ਵਰਗਾ ਕੀਮਤੀ ਸੀ, ਜੋ ਸੁੱਖ ਹੀਰੇ ਮੋਤੀ ਚੋਂ ਨਹੀਂ ਸਨ ਮਿਲਨੇ, ਰਤਨਾਂ ਚੋਂ ਨਹੀਂ ਸਨ ਮਿਲਨੇ, ਉਹ ਤੈਨੂੰ ਪਰਮਾਤਮਾ ਨੂੰ ਯਾਦ ਕਰਨ ਮਿਲਨੇ ਸਨ। ਇਸ ਲੋਭ ਵਿੱਚ ਜੇ ਤੂੰ ਨਾ ਲੱਗਦਾ, ਇਸ ਕਾਰਨ ਤੂੰ ਰਤਨ ਜਨਮ ਖੋਇਆ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਜਿਹੜੇ ਤੇਰੇ ਪੂਰਬਲੇ ਕਰਮਾਂ ਕਰਕੇ ਤੈਨੂੰ ਮਨੁੱਖਾ ਸਰੀਰ ਮਿਲਿਆ ਸੀ, ਤੇ ਉਹ ਚੰਗੇ ਕਰਮਾਂ ਦਾ ਹੁਣ ਤੂੰ ਬੀਜ ਨਹੀਂ ਬੋਇਆ, ਤੂੰ ਨਾਮ ਦਾ ਬੀਜ ਆਪਣੇ ਅੰਦਰ ਨਹੀਂ ਬੀਜਿਆ। ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਤੂੰ ਇਹ ਬੀਜ ਬੀਜਣਾ ਸੀ ਨਾਮ ਦਾ। ਮਨ ਰੇ ਵਤਨ ਬੀਜਣ ਨਾਉ, ਬੋਏ ਖੇਤੀ ਲਾਏ ਮਨਵਾ, ਭਲੋ ਸਮੋ ਸੁਭਾਉ। ਹੇ ਮਨਾ, ਇਹ ਜ਼ਿੰਦਗੀ ਜਿਹੜੀ ਤੈਨੂੰ ਮਿਲੀ ਸੀ, ਸਮਝੋ ਬੱਤਰ ਲੱਗੀ ਹੋਈ ਪੈਲੀ, ਜਿਹਦੇ ਵਿੱਚ ਨਾਮ ਦਾ ਬੀਜ ਬੀਜਣਾ ਸੀ। ਤੂੰ ਮਨ ਨੂੰ ਹਾਲੀ ਬਣਾ ਕੇ, ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਕਰ ਭਾਗੜ ਦੇਖ। ਮਨ ਨੂੰ ਹਾਲੀ ਬਣਾਉਣਾ ਸੀ, ਕਿਰਸਾਨੀ ਕਰਨੀ, ਆਪਣੀ ਉੱਚਾ ਚਰਨ ਕਮਾਉਣਾ ਸੀ। ਇਹ ਤੂੰ ਕਿਸਾਨੀ ਕਰਨੀ ਸੀ ਚਰਨ ਕਮਾਉਣ ਦੀ, ਤੇ ਨਾਮ ਦਾ ਬੀਜ ਬੀਜਣਾ ਸੀ।
ਤੋ ਇਸ ਤਰੀਕੇ ਨਾਲ ਤੂੰ ਆਲੇ ਦੁਆਲੇ ਵਾੜ ਦੇਣੀ ਸੀ ਚੰਗੇ ਸੁਭਾਅ ਦੀ, ਨਿਮਰਤਾ ਵਾਲੇ ਸੁਭਾਅ ਦੀ, ਜਿਹਦੇ ਵਿੱਚ ਕਿਸੇ ਕਿਸਮ ਦਾ ਕੋਈ ਮਾਣ ਹੰਕਾਰ ਨਾ ਹੋਵੇ, ਪਰ ਤੂੰ ਉਹ ਬੀਜ ਬੋਇਆ ਹੀ ਨਹੀਂ। ਤੂੰ ਬੀਜ ਨਹੀਂ ਬੋਇਆ, ਇਸ ਵਾਸਤੇ ਤੇਰਾ ਜਨਮ ਜਿਹੜਾ ਅਕਾਰਥ ਜਾ ਰਿਹਾ, ਬੇਅਰਥ ਜਾ ਰਿਹਾ ਹੈ। ਇਸ ਲਈ ਪ੍ਰਾਣੀ ਕਾਹੇ ਕੋ ਲੋਭ ਲਾਗੇ, ਤੂੰ ਕਿਉਂ ਲੋਭ ਪਿੱਛੇ ਲੱਗ ਪਿਆ ਹੈ? ਤੇ ਇਹ ਮਨੁੱਖਾ ਰਤਨ ਜਨਮ ਖੋਇਆ, ਪੂਰਬ ਜਨਮ ਕਰਮ ਭੂਮ ਬੀਜ ਨਹੀਂ ਬੋਇਆ। ਤੂੰ ਉਹ ਨਾਮ ਦਾ ਬੀਜ ਬੀਜਿਆ ਹੀ ਨਹੀਂ ਇਸ ਜੀਵਨ ਦੇ ਵਿੱਚ। ਹੋਇਆ ਕੀ ਕਿ ਤੂੰ ਇਹ ਭੁੱਲ ਗਿਆ ਕਿ ਬਿੰਦ ਤੇ ਜਿਨ ਪਿੰਡ ਕੀਆ, ਜਿਸ ਪਰਮਾਤਮਾ ਨੇ ਪਿਤਾ ਦੀ ਇੱਕ ਬਿੰਦ, ਇੱਕ ਬੂੰਦ ਨਾਲ ਤੇਰਾ ਇਹ ਪਿੰਡਾ ਸਰੀਰ ਤਿਆਰ ਕਰ ਦਿੱਤਾ। ਅਗਨ ਕੁੰਡ ਰਹਾਇਆ, ਤੇ ਮਾਂ ਦੇ ਉਦਰ ਵਿੱਚ ਅਗਨ ਦੇ ਸੇਕ ਵਿੱਚ ਉਸ ਕੁੰਡ ਵਿੱਚ ਤੈਨੂੰ ਕੁੰਭੀ ਨਰਕ ਵਿੱਚ, ਜਿੱਥੇ ਕਿ ਕੁੱਪ ਹਨੇਰਾ ਸੀ ਅੰਦਰ, ਉੱਥੇ ਪੇਟ ਦੀ ਉਦਰ ਦੀ ਅੱਗ ਵਿੱਚ ਤੈਨੂੰ ਬਚਾ ਕੇ ਰੱਖਿਆ, ਜਿਸ ਨੇ ਉੱਥੇ ਤੈਨੂੰ ਪਾਲਿਆ। ਦਸ ਮਾਸ ਮਾਤਾ ਉਦਰ ਰਾਖਿਆ, ਦਸ ਮਹੀਨੇ ਤੈਨੂੰ ਮਾਂ ਦੇ ਉਦਰ ਵਿੱਚ ਤੈਨੂੰ ਪਰਮਾਤਮਾ ਨੇ ਉੱਥੇ ਰੱਖਿਆ। ਉਸ ਨਿੱਕੀ ਜਿਹੀ ਬੂੰਦ ਚੋਂ ਤੇਰਾ ਇੰਨਾ ਬੜੇ ਸਰੀਰ ਦੀ ਰਚਨਾ ਕੀਤੀ ਉੱਥੇ। ਬੋਰ ਲਾਗੀ ਮਾਇਆ, ਤੇ ਤੂੰ ਜਨਮ ਲੈਣ ਤੋਂ ਬਾਅਦ ਤੂੰ ਉਸ ਨੂੰ ਭੁੱਲ ਕੇ ਤੇ ਮਾਇਆ ਪਿੱਛੇ ਲੱਗ ਪਿਆ, ਤੈਨੂੰ ਲੋਭ ਜਾਗ ਗਿਆ ਹੈ। ਇਹ ਤੂੰ ਭੁੱਲ ਹੀ ਗਿਆ ਕਿ ਤੇਰੀ ਰਚਨਾ ਕਿਵੇਂ ਹੋਈ, ਤੇ ਇਹ ਰਚਨਾ ਅਦਭੁਤ ਰਚਨਾ ਤੇਰੀ ਜਿਹੜੀ ਸਰੀਰ ਦੀ ਹੋਈ ਹੈ ਔਰ ਕਿੱਥੇ ਹੋਈ ਹੈ, ਔਰ ਉੱਥੇ ਤੂੰ ਕਿਸ ਤਰ੍ਹਾਂ ਬਚਿਆ ਰਿਹਾ, ਉੱਥੇ ਤੈਨੂੰ ਅੰਦਰ ਖੁਰਾਕ ਕਿਵੇਂ ਮਿਲਦੀ ਰਹੀ, ਤੇਰਾ ਜਲਪਾਨ ਉੱਥੇ ਕਿਵੇਂ ਹੁੰਦਾ ਰਿਹਾ, ਉਹ ਮਾਂ ਦੇ ਉਦਰ ਦੇ ਸੇਕ ਉਹ ਕੋਮਲ ਜਿਹਾ ਸਰੀਰ ਕਿਵੇਂ ਚੱਲਦਾ ਰਿਹਾ, ਇਹ ਤੂੰ ਭੁੱਲ ਗਿਆ। ਜਿਸ ਜਿਹੜਾ ਪ੍ਰਭੂ ਇਤਨਾ ਸ਼ਕਤੀਮਾਨ ਹੈ, ਜੋ ਇਸ ਕਿਸਮ ਦੀ ਰਚਨਾ ਰਚਣ ਵਾਲਾ ਹੈ, ਉਸ ਨੂੰ ਤੂੰ ਭੁਲਾ ਬੈਠੇ। ਬਸ ਇਸੇ ਵਾਸਤੇ ਮਾਇਆ ਨੇ ਤੈਨੂੰ ਘੇਰ ਲਿਆ। ਸੰਸਾਰ ਦੇ ਪਦਾਰਥ, ਰਿਸ਼ਤੇ ਨਾਤੇ, ਸਭ ਕੁਝ ਜੋ ਕੁਝ ਪ੍ਰਭੂ ਨੇ ਇਹ ਕੁਦਰਤ ਬਣਾਈ ਸੀ, ਬਣਾਈ ਤੇਰੇ ਲਈ ਸੀ ਵੀ ਤੇਰਾ ਜੀਵਨ ਸੌਖਾ ਗੁਜ਼ਰੇ, ਤੂੰ ਰੱਬ ਦਾ ਨਾਮ ਜਪਦੇ ਹੋਇਆਂ ਤੇਰੀਆਂ ਦੁਨਿਆਵੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ। ਪਰ ਤੈਨੂੰ ਇਹ ਜ਼ਰੂਰਤਾਂ ਹੀ ਮਿੱਠੀਆਂ ਲੱਗਣ ਲੱਗੀਆਂ। ਦਾਤ ਪਿਆਰੀ ਵਿਸਰਿਆ ਦਾਤਾਰਾ, ਉਹ ਤੈਨੂੰ ਭੁੱਲ ਗਿਆ। ਇਸ ਕਾਰਨ ਤੂੰ ਆਪਣਾ ਇਹ ਜਨਮ ਜਿਹੜਾ ਹੈ ਇਹ ਖੋ ਰਿਹਾ ਹੈ, ਜਨਮ ਗਵਾ ਰਿਹਾ ਹੈ ਤੂੰ। ਇਹ ਤੂੰ ਜੋ ਕੰਮ ਕਰਨਾ ਸੀ ਉਹ ਤੂੰ ਨਹੀਂ ਕਰ ਰਿਹਾ ਮਾਇਆ ਪਿੱਛੇ ਲੱਗ ਕੇ। ਗਾ ਬਾਰਕ ਤੇ ਬਿਰਧ ਪਿਆ ਹੋਣਾ ਸੋ ਹੋਇਆ, ਹੁਣ ਜੋ ਹੋਣਾ ਸੀ ਹੋ ਗਿਆ, ਇਹ ਨਹੀਂ ਹੁਣ ਪਿੱਛੇ ਮੁੜਦਾ ਕਿ ਤੂੰ ਬਚਪਨ ਤੋਂ ਬੁੱਢੇ ਤੱਕ ਪਹੁੰਚ ਗਿਆ। ਬਚਪਨ ਦੀ ਕੋਮਲਤਾ ਤੂੰ ਦੇਖੀ, ਜਵਾਨੀ ਦੀਆਂ ਮੌਜਾਂ ਦੇਖੀਆਂ, ਹੁਣ ਤੂੰ ਬਿਰਧ ਹੋ ਗਿਆ ਤੇ ਇਹ ਜੋ ਕੁਝ ਹੋ ਗਿਆ ਇਹ ਹੁਣ ਹੋ ਹੀ ਗਿਆ, ਹੁਣ ਇਹ ਨਹੀਂ ਮੁੜ ਸਕਦਾ, ਹੋਣਾ ਸੋ ਹੋਇਆ। ਜਾਂ ਜਮ ਆਏ ਝੋਟ ਪਕੜੈ ਤਬੇ ਕਾਹੇ ਰੋਇਆ।
ਹੁਣ ਜਦੋਂ ਮੌਤ ਨੇੜੇ ਆ ਗਈ, ਮਾਨੋ ਇਸ ਤਰ੍ਹਾਂ ਕਿ ਜਿਵੇਂ ਜਮ ਆ ਕੇ ਤੈਨੂੰ ਉਸਨੂੰ ਕੇਸਾਂ ਤੋਂ ਪਕੜ ਲਿਆ, ਤੇ ਤਬੇ ਕਾਹੇ ਰੋਇਆ। ਹੁਣ ਤੂੰ ਰੋ ਰਿਹਾ, ਦੁਖੀ ਹੋ ਰਿਹਾ ਕਿ ਪਤਾ ਨਹੀਂ ਜ਼ਿੰਦਗੀ ਦੇ ਦਿਨ ਥੋੜ੍ਹੇ ਰਹਿ ਰਹੇ ਨੇ, ਤੇ ਅਜੇ ਆਸ ਤੇ ਤੂੰ ਅਜੇ ਵੀ ਜੀਵਨ ਦੀ ਲਾਈ ਬੈਠਾ। ਅਜੇ ਵੀ ਕੋਈ ਕਹਿ ਦੇਵੇ ਕਿੰਨੀ ਉਮਰ ਹੋ ਗਈ ਜੀ, ਤੇ ਬੰਦਾ ਆਪਣੀ ਉਮਰ ਘੱਟ ਕਰਕੇ ਦੱਸਦਾ ਹੈ, ਨਹੀਂ ਜੀ, ਅਜੇ ਕੀ ਹੋ ਗਿਆ, ਅਜੇ ਤੇ ਮੈਂ ਠੀਕ ਠਾਕ ਹਾਂ। ਤੂੰ ਅਜੇ ਵੀ ਤੇਰੀ ਇਹ ਹਾਲਤ ਹੈ ਕਿ ਜਮ ਜਾਂ ਜਮ ਆਏ ਝੋਟ ਪਕੜੈ, ਜਦੋਂ ਆ ਕੇ ਤੇਰੀ ਚੋਟੀ ਉੱਪਰੋਂ ਪਕੜ ਲਈ ਹੈ, ਮਾਨੋ ਇਤਨੇ ਨੇੜੇ ਲੱਗਦੇ ਪਏ ਨੇ ਤੈਨੂੰ ਮੌਤ ਦਾ ਸਮਾਂ, ਤਬੇ ਕਾਹੇ ਰੋਇਆ। ਤਾਂ ਹੁਣ ਕਾਹਦੇ ਲਈ ਤੂੰ ਰੋਇਆ ਤੜਫਦਾ ਪਿਆ ਕਿ ਇਹ ਕਮਜ਼ੋਰ ਹੋ ਗਿਆ, ਉਹ ਕਮਜ਼ੋਰ ਹੋ ਗਿਆ, ਪਤਾ ਨਹੀਂ ਹੁਣ ਜ਼ਿੰਦਗੀ ਕਿੰਨੀ ਕੁ ਰਹਿ ਗਈ ਹੈ। ਹੁਣ ਕਿਉਂ ਘਬਰਾਇਆ ਹੋਇਆ ਫਿਰ? ਇਸੇ ਲਈ ਨਾ, ਕਿਉਂਕਿ ਤੂੰ ਬੋਰ ਲਾਗੀ ਮਾਇਆ, ਮਾਇਆ ਪਿੱਛੇ ਲੱਗ ਪਿਆ, ਤੇ ਕਾਹੇ ਕੋ ਲੋਭ ਲਾਗੇ, ਲੋਭ ਵਿੱਚ ਲੱਗੇ, ਤੇ ਮਾਇਆ ਦੇ ਲੋਭ ਨੇ ਤੈਨੂੰ ਇਸ ਆਖਰੀ ਘੜੀ ਦਾ ਜੋ ਹੁਕਮ ਹੈ, ਭਾਣਾ ਹੈ, ਇਹਨੂੰ ਮੰਨਣ ਦੇ ਤਿਆਰ ਨਹੀਂ ਹੋਈ ਤੇਰੀ ਸੁਰਤੀ ਬਿਰਤੀ, ਕਿਉਂਕਿ ਬੀਜ ਨਾਮ ਦਾ ਤੇ ਬੋਇਆ ਹੀ ਨਹੀਂ ਹੈ। ਜੀਵਨ ਕੀ ਆਸ ਕਰੇ, ਅਜੇ ਵੀ ਤੂੰ ਜੀਵਨ ਦੀ ਆਸ ਕਰਦਾ ਹੈ, ਅਜੇ ਵੀ ਸੋਚਦੇ ਜ਼ਿੰਦਗੀ ਹੋਰ ਹੋ ਜਾਏ, ਜ਼ਿੰਦਗੀ ਹੋਰ ਹੋ ਜਾਏ। ਵੇਖੇ ਨੇ ਬਹੁਤ ਸਰੀਰ ਐਸੇ ਨੱਬੇ ਨੱਬੇ, ਪਚਾਨਵੇਂ ਪਚਾਨਵੇਂ, ਸੌ ਤੱਕ ਪਹੁੰਚ ਜਾਂਦੇ ਨੇ ਤੇ ਅਜੇ ਵੀ ਤਰਲੇ ਕਰਦੇ ਨੇ ਕਿ ਜ਼ਿੰਦਗੀ ਚਾਰ ਦਿਨ ਹੋਰ ਲੰਘ ਜਾਏ, ਚਾਰ ਦਿਨ ਹੋਰ ਸਵਾਸ ਮਿਲ ਜਾਣ, ਮੈਂ ਸੰਸਾਰ ਥੋੜ੍ਹੀ ਦੇਰੀ ਹੋਰ ਵੇਖਦਾ ਰਵਾਂ। ਦੂਜੇ ਪਾਸੇ ਜਿਹੜੇ ਸਹੀ ਭਗਤ ਲੋਕ ਨੇ, ਉਹ ਤੇ ਕਹਿੰਦੇ ਨੇ, ਬਾਬਾ ਅਵਰ ਨ ਬਸੋ ਏਕ ਗਾਉ, ਘੜੀ ਘੜੀ ਕਾ ਲੇਖਾ ਮੰਗੈ ਕਾਹੇ ਚੇਤੂ ਨਾ। ਉਹਨਾਂ ਨੂੰ ਪਤਾ ਹੈ ਨਾ ਕਿ ਇਹ ਘੜੀ ਘੜੀ ਦਾ ਲੇਖਾ ਦੇਣਾ ਪੈਂਦਾ ਹੈ। ਇਹ ਸਰੀਰ ਜਿਹੜਾ, ਸਰੀਰ ਵਿੱਚ ਰਹਿੰਦਿਆਂ ਕਰਮ ਤੇ ਕਰਨੇ ਪੈਂਦੇ ਨੇ, ਤੇ ਉਹ ਜਿਹੜੇ ਕਰਮ ਬੀਜ ਅਸੀਂ ਬੀਜ ਰਹੇ ਹਾਂ, ਉਹ ਫਲ ਭੋਗਣਾ ਉਹਨਾਂ ਦਾ। ਜਿਹਾ ਬੀਜਾ ਸੋ ਲੁਣਾ, ਕਰਮਾਂ ਸੰਦੜਾ ਖੇਤ। ਤੇ ਇੱਥੇ ਆ ਕੇ ਅਗਰ ਨਾਮ ਦੇ ਬੀਜ ਨਹੀਂ ਬੀਜ ਸਕੇ, ਤੇ ਸੰਸਾਰੀ ਬੀਜ ਤੇ ਬੀਜੇ ਜਾ ਰਹੇ ਨੇ, ਕੁਝ ਨਾ ਕੁਝ ਤੇ ਬੰਦਾ ਕਰਮ ਕਰੀ ਜਾ ਰਿਹਾ, ਤੇ ਉਹਨਾਂ ਕਰਮਾਂ ਦੀ ਪੰਡ ਸਿਰ ਤੇ ਚੁੱਕੀ ਹੋਈ ਹੈ। ਤੇ ਇਸ ਲਈ ਇਹ ਜ਼ਿੰਦਗੀ ਜਿਤਨੀ ਜ਼ਿਆਦਾ ਹੋਏਗੀ, ਇਤਨੇ ਜ਼ਿਆਦਾ ਕਰਮਾਂ ਦਾ ਸੰਗ੍ਰਹਿ ਵੀ ਇਕੱਠਾ ਹੁੰਦਾ ਜਾਏਗਾ ਭਾਈ। ਤੇ ਗੁਰਮੁਖ ਤੇ ਉਮਰ ਦੀ ਆਸ ਨਹੀਂ ਕਰਦਾ ਕਿ ਉਮਰ ਬਹੁਤੀ ਹੋਵੇ। ਗੁਰਮੁਖ ਤੇ ਆਂਹਦਾ ਉਮਰ ਭਾਵੇਂ ਛੋਟੀ ਹੋਵੇ, ਪਰ ਕਮਾਈ ਵੱਡੀ ਹੋ ਜਾਵੇ। ਬਾਬਾ ਫਤਿਹ ਸਿੰਘ ਜੀ ਦਾ ਜੀਵਨ ਦਾ ਸਮਾਂ ਸੀ, ਬਾਬਾ ਜੋਰਾਵਰ ਸਿੰਘ ਜੀ ਦੇ ਜੀਵਨ ਦਾ ਸਮਾਂ ਸੀ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ ਦੇ ਅਜੇ ਕਿਹੜਾ ਮਰਨ ਦਾ ਸਮਾਂ ਸੀ, ਸ਼ਹੀਦ ਹੋਣ ਦਾ ਸਮਾਂ ਸੀ, ਜੀਵਨ ਦਾ ਸਮਾਂ ਸੀ। ਅਜੇ ਜ਼ਿੰਦਗੀ ਪੂਰੀ ਦੇਖੀ ਕਿੱਥੇ ਸੀ, ਲੇਕਿਨ ਜਿੰਨੀ ਕੁ ਦੇਖੀ, ਇੰਨੀ ਚ ਕਮਾਈਆਂ ਉਹ ਕਰ ਗਏ ਜਿਹੜੀਆਂ ਬਾਬੇ ਬਣ ਗਏ ਬਾਬੇ। ਉਹ ਬਾਬਿਆਂ ਦਾ ਮਾਣ ਪ੍ਰਾਪਤ ਹੋ ਗਿਆ। ਔਰ ਅੱਜ ਪੂਰਾ ਹਫਤਾ ਅਸੀਂ ਮਨਾ ਕੇ ਹਟੇ ਹਾਂ, ਉਹਨਾਂ ਦੀਆਂ ਉਹ ਯਾਦਾਂ ਵਿੱਚ ਜੁੜੇ ਰਹੇ ਹਾਂ। ਤਾਂ ਗੱਲ ਬਹੁਤੀ ਉਮਰ ਦੀ ਨਹੀਂ ਹੁੰਦੀ ਵੀ ਉਮਰ ਬਹੁਤੀ ਹੋ ਜਾਏ ਤੇ ਕੋਈ ਬੜੀ ਵਡਿਆਈ ਹੋ ਗਈ। ਗੱਲ ਇਹ ਹੈ ਕਿ ਉਮਰ ਕਿਤਨੀ ਹੋਈ ਤੇ ਬਿਤਾਈ ਕਿਵੇਂ ਹੈ, ਉਸ ਉਮਰ 'ਚ ਲਾਭ ਕੀ ਖੱਟਿਆ। ਭਾਈ, ਜਿੰਨੀ ਤੈਨੂੰ ਉਮਰ ਮਿਲੀ ਹੈ, ਇਹਦੇ ਵਿੱਚ ਤੂੰ ਬੀਜ ਤੇ ਬੋਇਆ ਨਹੀਂ, ਕਮਾਈ ਤੇ ਕੀਤੀ ਨਹੀਂ, ਮਾਇਆ ਵਿੱਚ ਗਲਤਾਨ, ਲੋਭ ਵਿੱਚ ਲੱਗਾ ਹੋਇਆ, ਤੇਰੇ ਜਿਹੜੇ ਮੰਦੇ ਕਰਮ ਸਨ ਉਹਨਾਂ ਦਾ ਹੀ ਭਾਰ ਵੱਧਦਾ ਗਿਆ, ਤੇ ਫਿਰ ਇਹ ਲੰਮੀ ਉਮਰ ਕਰਕੇ ਕੀ ਕਰੇਗਾ? ਇਹ ਸਰਪ ਜੈਸੇ ਅਰ ਜਾਰੀ ਵਾਲੀ ਗੱਲ, ਸੱਪ ਦੀ ਤਰ੍ਹਾਂ ਜ਼ਹਿਰ ਹੀ ਇਕੱਠੇ ਕਰਦੇ ਤੇ ਕਿਸ ਕਾਰੀ, ਲੋਭ ਦਾ ਜ਼ਹਿਰ ਹੀ ਇਕੱਠੇ ਕਰਦੇ ਰਹੇ। ਉਹ ਲੋਭ ਹੀ ਬੰਦਾ, ਉਹ ਭਖ ਅਖਾ ਅਭਖ ਸਭ ਖਾਏ।
ਲੋਭੀ ਬੰਦਾ ਜਿਹੜਾ ਉਹ ਜੀ ਕੂਕਰ ਹਰਕਾਇਆ, ਗੁਰਬਾਣੀ 'ਚ ਇਹ ਕਿਹਾ, ਹਰਕੇ ਕੁੱਤੇ ਵਰਗਾ ਦੂਜਿਆਂ ਨੂੰ ਵੱਢਣ ਨੂੰ ਤੁਰਿਆ, ਦੂਜਿਆਂ ਕੋਲੋਂ ਆਪਣੇ ਲੋਭ ਦੀ ਪੂਰਤੀ ਲਈ ਲੁੱਟ ਖਸੁੱਟ ਕਰਨ ਪਿੱਛੇ ਤੁਰਿਆ ਰਹਿੰਦਾ। ਇਹੋ ਜਿਹੇ ਕਰਮ ਕਰਕੇ ਅਗਰ ਜ਼ਿੰਦਗੀ ਜਿਉਣੀ ਹੈ ਤੇ ਇਸ ਦੀ ਇਹੋ ਜਿਹੀ ਜ਼ਿੰਦਗੀ, ਇਹੋ ਜਿਹੀ ਉਮਰ ਦੀ ਆਸ ਕਰ ਬਹਿਣਾ, ਇਹ ਤੇ ਆਪਣੇ ਪਾਪਾਂ ਦੀ ਪੰਡ ਹੀ ਭਾਰੀ ਕਰਨ ਵਾਲੀ ਗੱਲ ਹੈ। ਇਹਦਾ ਲਾਭ ਕੋਈ ਨਹੀਂ ਐਸੇ ਜੀਵਨ ਜਿਉਣ ਦਾ, ਜੇ ਨਾਮ ਬੀਜ ਨਹੀਂ ਬੀਜਿਆ। ਜਿਹੜੇ ਰਹਾਉ ਦੀ ਪੰਕਤੀ ਕੇ ਪ੍ਰਾਣੀ ਕਾਹੇ ਕੋ ਲੋਭ ਲਾਗੇ, ਰਤਨ ਜਨਮ ਖੋਇਆ, ਪੂਰਬ ਜਨਮ ਕਰਮ ਭੂਮ ਬੀਜ ਨਹੀਂ ਬੋਇਆ। ਇਹ ਬੀਜ ਨਹੀਂ ਬੋਇਆ ਤੇ ਦੁਨਿਆਵੀ ਮੰਦੇ ਕਰਮਾਂ ਦੇ ਸਮਾਨ ਜਿਹੜਾ ਇਕੱਠਾ ਕਰਨ ਦਾ, ਮੰਦੇ ਕਰਮਾਂ ਦੇ ਸੰਸਕਾਰ ਇਕੱਠੇ ਕਰਨ ਦਾ ਕੀ ਲਾਭ ਹੋਣਾ? ਫਿਰ ਮੁੜ ਕੇ ਜਨਮਾਂ ਦੇ ਗੇੜ ਹੀ ਪੈ ਜਾਏਗਾ। ਅਜੇ ਵੀ ਜੀਵਨਾ ਕੀ ਆਸ ਕरें, ਜਮ ਨਿਹਾਰਾ ਸਾਸਾ। ਜਮ ਤੇਰੇ ਸਵਾਸ ਗਿਣ ਰਿਹਾ ਕਿ ਕਦੋਂ ਇਹਦੇ ਸਵਾਸ ਮੁੱਕਣਗੇ ਤੇ ਮੈਂ ਹੁਕਮ ਦੀ ਪਾਲਣਾ ਕਰਾਂਗਾ, ਇਹ ਜੀਵ ਆਤਮਾ ਨੂੰ ਸਰੀਰ ਚੋਂ ਵੱਖ ਕਰਨ ਦੀ ਡਿਊਟੀ ਜਿਹੜੀ ਮੈਂ ਪੂਰੀ ਕਰਾਂਗਾ। ਤੇ ਤੂੰ ਜੀਵਨ ਦੀ ਆਸ ਲਾ ਕੇ ਬੈਠਾ ਹੈ। ਜੀਵਨ ਕੀ ਆਸ ਕरें, ਜਮ ਨਿਹਾਰਾ ਸਾਸਾ। ਬਾਜ਼ੀਗਰ ਸੰਸਾਰ ਕਬੀਰਾ। ਕਬੀਰ ਜੀ ਕਹਿੰਦੇ ਨੇ, ਇਹ ਸੰਸਾਰ ਦੀ ਇੱਕ ਬਾਜ਼ੀ ਹੈ ਭਾਈ, ਨਟ ਵਾਲੀ ਬਾਜ਼ੀ ਹੈ, ਕਿਸ ਵਿੱਚ ਭੁੱਲਿਆ ਹੋਇਆ ਤੂੰ? ਅਗਰ ਮਦਾਰੀ ਦਾ ਖੇਲ ਦੇਖ ਕੇ ਸੋਚੇਂ, ਜਿਹੜੇ ਪੈਸੇ ਬਣਾ ਬਣਾ ਕੇ ਦੱਸ ਰਿਹਾ, ਇਹਦੇ ਨਾਲ ਮੈਨੂੰ ਸੁੱਖ ਹੋ ਜਾਣਾ, ਇਹ ਪੈਸੇ ਨਾਲ ਮੇਰਾ ਘਰ ਭਰ ਜਾਣਾ, ਜਾਂ ਬਾਜ਼ੀਗਰ ਸੋਚ ਲਵੇ, ਨਹੀਂ, ਐਸਾ ਨਹੀਂ। ਇਸ ਸੰਸਾਰ ਤੋਂ ਇਹ ਜੋ ਦੁਨੀਆ ਸਹਿਰ ਮੇਲਾ ਦਸਤਗਿਰੀ ਨਹੀਂ। ਇਹ ਦੁਨੀਆ ਜਿਹੜਾ ਤਮਾਸ਼ੇ ਦਾ ਮੇਲਾ ਨਹੀਂ, ਇੱਥੋਂ ਹੱਥ ਕੱਖ ਨਹੀਂ ਆਉਂਦਾ। ਦਸਤਗਿਰੀ ਕੋਈ ਚੀਜ਼ ਹੱਥ ਆਉਣ ਵਾਲੀ, ਕੱਖ ਹੱਥ ਨਹੀਂ ਆਉਂਦਾ, ਬੰਦਾ ਖਾਲੀ ਉੱਠ ਕੇ ਤੁਰ ਪੈਂਦਾ। ਇਸ ਲਈ ਬਾਜ਼ੀਗਰ ਸੰਸਾਰ ਕਬੀਰਾ, ਚੇਤ ਢਾਲ ਪਾਸਾ। ਚੇਤ ਭਾਈ, ਉਸ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਉਸ ਪਰਮਾਤਮਾ ਦਾ ਨਾਮ ਚੇਤੇ ਕਰ, ਉਸ ਹਸਤੀ ਨੂੰ ਚੇਤੇ ਕਰ ਜਿਨ ਤੂੰ ਸਾਜ ਸਵਾਰਿਆ, ਜਿਸ ਨੇ ਤੈਨੂੰ ਇਤਨਾ ਸੋਹਣਾ ਤੇਰਾ ਸਰੀਰ ਸਵਾਰਿਆ, ਉਸ ਨਿੱਕੀ ਜਿਹੀ ਬੂੰਦ ਤੋਂ ਇਤਨਾ ਖੂਬਸੂਰਤ ਤੇਰਾ ਸਰੀਰ ਤੈਨੂੰ ਦਿੱਤਾ। ਔਰ ਫਿਰ ਤੇਰੇ ਜੋ ਤੂੰ ਮਾੜੇ ਕਰਮਾਂ ਦੀ ਪੰਡ ਇਕੱਠੀ ਕਰ ਰਿਹਾ ਨਾ, ਇਹ ਸਾਹਮਣੇ ਨਹੀਂ ਦਿਸਦੇ। ਇਹਨਾਂ ਦਾ ਕੋਈ ਚਿਹਰੇ ਤੇ ਨਿਸ਼ਾਨ ਨਹੀਂ ਪੈਂਦਾ ਕਿ ਤੇਰੇ ਅੰਦਰੋਂ ਨੀਤ ਕੀ ਹੈ, ਤੇਰੀ ਸੋਚ ਕੈਸੀ ਹੈ। ਉਹ ਵੀ ਪਰਦੇ 'ਚ ਰੱਖਿਆ, ਉਹ ਵੀ ਢੱਕ ਕੇ ਰੱਖਿਆ ਹੋਇਆ, ਸਾਰਾ ਕੁਝ ਪਰਦਾ ਪਾ ਕੇ ਰੱਖਿਆ। ਬਾਹਰੋਂ ਤੂੰ ਸੋਹਣਾ ਸੁਨੱਖਾ ਲੱਗਦਾ, ਅੰਦਰ ਤੇਰੇ ਪਤਾ ਨਹੀਂ ਕੀ ਕੀ ਵਿਸ ਘੁਲ ਰਿਹਾ। ਪਰਮਾਤਮਾ ਨੇ ਉਹ ਵੀ ਪਰਦੇ 'ਚ ਰੱਖਿਆ, ਉਹ ਵੀ ਤੇਰਾ ਨਿਗਾਹ ਢੱਕੀ ਰੱਖਿਆ, ਲੇਕਿਨ ਇਹ ਇਹ ਪਰਦਾ ਇੱਕ ਦਿਨ ਖੁੱਲ੍ਹਣਾ ਤੇ ਹੈ। ਇਸ ਲਈ ਭਾਈ ਨਾਮ ਦੀ ਕਮਾਈ ਕਰ ਲੈ। ਬਾਜ਼ੀਗਰ ਸੰਸਾਰ ਕਬੀਰਾ, ਚੇਤ ਢਾਲ ਪਾਸਾ। ਉਸ ਨੂੰ ਚੇਤਾ ਕਰਕੇ ਇਹ ਪਾਸੇ ਦੀ ਖੇਲ 'ਚ ਜਿੱਤ ਪ੍ਰਾਪਤ ਕਰ ਲੈ। ਪਾਸਾ ਢਾਲ ਆਪ ਜ਼ਿੰਦਗੀ ਸਵਾਰ, ਤਾਂ ਕਿ ਤੂੰ ਇਹ ਲੋਕ ਸੁਖੀ ਪਰਲੋਕ ਸੁਹੇਲੇ ਹੋਣ ਤੇਰੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।